ਤੇ ਇੱਕ ਵੀਰ ਦੇ ਘਰ ਆਏ ਆ ਆਪਾਂ, ਜਿਨ੍ਹਾਂ ਦਾ ਕਹਿਣਾ ਕਿ ਉਹਨਾਂ ਦੇ ਘਰਵਾਲੀ ਦੇ ਨਜਾਇਜ਼ ਸੰਬੰਧ ਨੇ, ਉਹ ਵੀ ਉਹਨਾਂ ਦੇ ਸਕੇ ਚਾਚੇ ਦੇ ਪੁੱਤ ਦੇ ਨਾਲ। ਤੇ ਪੂਰੀ ਜਾਣਕਾਰੀ ਦੇਖਣ ਦੇ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਵੀਰੇ, ਕੀ ਮੁੱਦਾ, ਤੁਸੀਂ ਸਾਨੂੰ ਅੱਜ ਕਿਉਂ ਬੁਲਾਇਆ ਇੱਥੇ, ਵੀ ਕੀ ਰੌਲਾ ਪਿਆ ਤੁਹਾਡਾ ਤੁਹਾਡੇ ਘਰਵਾਲੀ ਨਾਲ?
ਵੀਰੇ ਮੁੱਦਾ ਤਾਂ ਐਂ ਆ, ਜਿਹੜੀ ਮੇਰੇ ਘਰ ਵਾਲੀ ਆ, ਉਹ ਮੰਨ ਕੇ ਚੱਲ ਮੈਂ ਉਹਨੂੰ ਰੱਖਣਾ ਨਹੀਂ ਚਾਹੁੰਦਾ।
ਹਾਂਜੀ, ਕੀ ਗੱਲ ਵੀਰੇ, ਕੀ ਹੋ ਗਿਆ?
ਉਹ ਮੇਰੇ ਚਾਚੇ ਦੇ ਮੁੰਡੇ ਨਾਲ ਮਾੜੀ ਆ, ਉਹ ਮਾੜੀ ਆਇਆ ਵੀਰੇ। ਉਹਨੂੰ ਮੈਂ ਬਹੁਤ ਸਮਝਾਇਆ, ਬਹੁਤ ਸਮਝਾਇਆ, ਉਹ ਸਮਝੀ ਨਹੀਂ ਉਹ ਬੁੜੀ। ਉਹਨੂੰ ਮੈਂ ਦੋ ਦੋ ਵਾਰੀ ਫੜੀ ਗਈ ਆ ਇਹ ਤੋਂ ਪਹਿਲਾਂ ਉਹ।
ਅੱਛਾ।
ਤੇ ਉਹ ਸਮਝੀ ਨਹੀਂ ਉਹ। ਉਹ ਕਹਿੰਦੀ ਮੈਂ ਰਹਿਣਾ ਨਹੀਂ ਤੇ ਮੈਂ ਕਿਹਾ ਮੈਂ ਤੈਨੂੰ ਰੱਖਣਾ ਨਹੀਂ। ਸਾਡੇ ਘਰ ਦੇ ਵੀ ਸਹਿਮਤ ਆ ਮੇਰੇ ਨਾਲ, ਉਹਦਾ ਮਾਂ ਪਿਓ ਵੀ ਸਹਿਮਤ ਆ ਮੇਰੇ ਨਾਲ। ਮੈਂ ਵੇਖ ਲਾ ਇੰਨਾ ਵਧੀਆ ਮੁੰਡਾ ਹਨਾ, ਮੈਂ ਥਾਂ ਥਾਂ ਮੂੰਹ ਨਹੀਂ ਮਾਰਦਾ, ਮੇਰਾ ਕੋਈ ਵੀ ਇਹੋ ਜਿਹਾ ਲਾਂਭਾ ਨਹੀਂ ਆਇਆ ਨਾ ਕੋਈ ਮੈਂ ਨਸ਼ਾ ਕਰਦਾ ਹਨਾ। ਤੇ ਉਹ ਕੁੜੀ ਨੇ ਮੇਰੀ ਜਮਾਂ ਜ਼ਿੰਦਗੀ ਖਰਾਬ ਕਰਤੀ।
ਅੱਛਾ, ਵੀ ਉਹਦੇ ਜਿਹਦੇ ਨਾਲ ਨਜਾਇਜ਼ ਸੰਬੰਧ ਸੀ, ਤੁਸੀਂ ਹੁਣ ਉਹਨੂੰ ਉਸੇ ਦੇ ਨਾਲ ਭੇਜਣਾ ਚਾਹੁੰਦੇ ਹੋ, ਪਰ ਉਹ ਉਹਦੇ ਨਾਲ ਜਾਣਾ ਨਹੀਂ ਚਾਹੁੰਦੀ। ਕਿਉਂ ਨਹੀਂ ਜਾਣਾ ਚਾਹੁੰਦੀ? ਹੁਣ ਜਦੋਂ ਉਹਦੇ ਨਾਲ ਹੀ ਖੇਹ ਖਾਂਦੀ ਫਿਰਦੀ ਸੀ, ਫਿਰ ਉਹਨੂੰ ਉਹਦੇ ਨਾਲ ਰਹਿਣ 'ਚ ਕੀ ਤਕਲੀਫ ਆ?
ਵੀਰੇ ਉਹ ਨਸ਼ਾ ਕਰਦਾ ਤਾਂ ਨਹੀਂ ਰਹਿੰਦੀ ਹੁਣ ਉਹਦੇ ਨਾਲ। ਮੈਂ ਇਹੋ ਜਿਹਾ ਕੋਈ ਖਾਂਦਾ ਪੀਂਦਾ ਨਹੀਂ ਸੀ, ਉਹ ਕੁਛ ਨਹੀਂ ਛੱਡਦਾ, ਚਿੱਟਾ ਪੀਂਦਾ ਸੀ ਉਹ। ਤੇ ਮੈਂ ਕਿਹਾ ਮੈਂ ਤੈਨੂੰ ਰੱਖਣਾ ਨਹੀਂ, ਮੈਂ ਕਿੱਥੇ ਮਰਜ਼ੀ ਜਾ ਵੜਾ, ਮੈਂ ਭਾਵੇਂ ਮੇਰੇ ਨੂੰ ਮਰ ਜਾ ਆਇਆ। ਮੈਂ ਬਈ ਸਾਰੇ ਥਾਣਿਆਂ ਠੂਣਿਆਂ 'ਚ ਵੀ ਮੈਂ ਰਿਪੋਰਟ ਲਿਖਾਈ ਆ। ਮੈਂ ਕਿਹਾ ਕੱਲ੍ਹ ਨੂੰ ਕੋਈ ਗੱਲਬਾਤ ਬਣ ਗਈ, ਆਪਣਾ ਨਾਂ ਨਾ ਆਵੇ ਵਿੱਚ।
ਠੀਕ ਹੈ। ਤੇ ਨਹੀਂ ਵੀ ਤੁਸੀਂ ਤੁਹਾਡੇ ਤੋਂ ਉਹਨੂੰ ਕੀ ਤਕਲੀਫ ਸੀ, ਕੀ ਕਮੀ ਸੀ ਤੁਹਾਡੇ ਵਿੱਚ? ਤੁਸੀਂ ਕੰਮ ਕਾਰ ਨਹੀਂ ਕਰਦੇ?
ਨਾ ਨਾ ਵੀਰੇ, ਮੇਰੇ ਜਿੰਨਾ ਕੰਮ ਤਾਂ ਕੋਈ ਕਰਦਾ ਹੀ ਨਹੀਂ ਹੋਣਾ। ਮੈਂ ਮੰਨ ਕੇ ਚੱਲ ਇੱਕ ਦਿਨ ਤਿਉਹਾਰ ਤੇ ਵੀ ਨਹੀਂ ਕਿਤੇ ਘਰੇ ਰਹਿ ਕੇ ਵੇਖਿਆ ਮੈਂ ਇੰਨਾ ਕੰਮ ਕਰਦਾ। ਨਾ ਕਿਤੇ ਦੀਵਾਲੀ ਸੀ, ਦੀਵਾਲੀ ਤੇ ਵੀ ਨਹੀਂ ਰਿਹਾ। ਹੁਣ ਵੇਖ ਲਓ ਨਾ ਆਹ ਲੋਹੜੀ ਆਊਗੀ, ਲੋਹੜੀ ਤੇ ਵੀ ਨਹੀਂ ਮੈਂ ਰਹਿੰਦਾ। ਮੈਂ ਇਹੋ ਜਿਹਾ ਕੰਮ ਤੇ ਮੈਨੂੰ ਇੰਨਾ ਕੰਮ ਦਾ ਸ਼ੌਂਕ ਹੈ, ਮੈਨੂੰ ਗੱਲਾਂ ਹੀ ਛੱਡ ਦਿਓ। ਤੇ ਉਹ ਕੁੜੀ ਨੇ ਮੇਰੇ ਬਾਰੇ ਕੁਛ ਸੋਚਿਆ ਹੀ ਨਹੀਂ। ਮੈਂ ਉਹਦੇ
ਠੀਕ ਹੈ, ਮਤਲਬ ਵੀ ਜਦੋਂ ਤੁਸੀਂ ਸਾਰਾ ਦਿਨ ਕੰਮ ਕਰਦੇ ਹੋ, ਤੁਸੀਂ ਕਿਹਾ ਵੀ ਤੁਸੀਂ ਕਿਸੇ ਦੀਵਾਲੀ ਜਾਂ ਲੋਹੜੀ ਕਿਸੇ ਤਿੱਥ ਤਿਉਹਾਰ ਤੇ ਵੀ ਨਹੀਂ ਘਰੇ ਰਹਿੰਦੇ, ਫਿਰ ਉਹਨੂੰ ਕੀ ਤਕਲੀਫ ਸੀ? ਤੁਸੀਂ ਕਿਤੇ ਬਾਹਰ ਕਿਸੇ ਨਾਲ ਤੁਹਾਡਾ ਕੋਈ ਰਿਸ਼ਤਾ ਸੀ ਜਾਂ ਤੁਸੀਂ ਕਿਸੇ ਨਾਲ ਫੋਨ ਤੇ ਗੱਲਾਂ ਕਰਦੇ ਸੀ, ਤੁਸੀਂ ਕਿਸੇ ਪਾਸੇ ਗਲਤ ਸੀ ਜਿਹੜਾ ਉਹਨੂੰ ਇਹ ਕਦਮ ਚੁੱਕਣਾ ਪਿਆ, ਬਾਹਰ ਕਿਸੇ ਦੀ ਲੋੜ ਪਈ ਉਹਨੂੰ?
ਨਾ ਨਾ ਵੀਰੇ, ਇਹੋ ਜਿਹਾ ਕੋਈ ਚੱਕਰ ਨਹੀਂ ਸੀ। ਮੰਨ ਕੇ ਮੈਂ ਘਰੇ ਘੱਟ ਖੜਦਾ ਸੀ ਹਨਾ, ਤੇ ਰਹਿੰਦਾ ਵੀ ਮੈਂ ਉਹਦੇ ਕੋਲ ਹੀ ਸੀ ਨਾ, ਮੋਹ ਵੀ ਮੈਂ ਉਹਦਾ ਕਰਦਾ ਸੀ ਬਹੁਤ, ਉਹ ਨਹੀਂ ਮੇਰਾ ਕਰਦੀ ਸੀ। ਮੰਨ ਕੇ ਚੱਲ ਉਹ ਮੈਨੂੰ ਕਮਲਾ ਹੀ ਸਮਝਦੀ ਸੀ ਇੱਕ ਹਿਸਾਬ ਦਾ। ਮੈਂ ਆਪਦੇ ਅਸੂਲਾਂ ਤੇ ਸਹੀ ਸੀ। ਉਹ ਕਹਿੰਦੀ ਤੂੰ ਮੇਰੇ ਤੇ ਰੋਹ ਮਾਰਦਾ ਆ, ਜੋ ਰੋਹ ਵੀ ਕਿਹਦੇ ਨਾਲ ਵਿਆਹ ਕਰਾਊਗਾ ਅਗਲਾ ਮਾਰੂਗੇ ਰੋਹ ਤਾਂ ਉੱਤੇ। ਕਹਿੰਦੀ ਤੂੰ ਮੈਂ ਨਹੀਂ ਰਹਿਣਾ ਤੇਰੇ। ਮੈਂ ਕਿਹਾ ਫਿਰ ਮੈਂ ਹੁਣ ਤੈਨੂੰ ਰੱਖਦਾ ਵੀ ਨਹੀਂ। ਬਹੁਤ ਮੰਨ ਕੇ ਚੱਲ ਰੌਲੇ ਵੀ ਪਏ ਰਹਿੰਦੇ ਨੇ ਸਾਡੇ। ਸਭ ਬੁੜੀ ਨੇ ਸਾਨੂੰ ਪੰਚਾਇਤਾਂ ਦੇ ਵੀ ਸੱਦ ਲਿਆ, ਗਏ ਪੰਚਾਇਤ 'ਚ ਨਹੀਂ ਗਏ ਭੈਣੇ।
ਠੀਕ ਹੈ।
ਇਹੋ ਜਿਹਾ ਕੋਈ ਕਰਾਇਆ ਬੁੜੀ ਨੇ ਸਾਥੋਂ।
ਠੀਕ ਹੈ। ਤੇ ਹੁਣ ਤੁਸੀਂ ਮਤਲਬ ਵੀ ਪੰਚਾਇਤ ਦੇ ਵਿੱਚ ਕੀ ਨਿਬੜਿਆ ਤੁਹਾਡਾ, ਵੀ ਤੁਸੀਂ ਤੁਹਾਡਾ ਕਹਿਣਾ ਵੀ ਤੁਸੀਂ ਉਹਦੇ ਨਾਲ ਭੇਜਣੀ ਆ, ਤੁਹਾਡੇ ਚਾਚੇ ਦਾ ਮੁੰਡਾ ਉਹ?
ਹਾਂਜੀ ਹਾਂਜੀ।
ਤੁਹਾਡੇ ਸਕੇ ਚਾਚੇ ਦਾ ਮੁੰਡਾ?
ਹਾਂਜੀ।
ਤੇ ਤੁਸੀਂ ਉਸ ਮੁੰਡੇ ਨੂੰ ਨਹੀਂ ਸਮਝਾਇਆ ਜਦੋਂ ਤੁਸੀਂ ਦੋ ਵਾਰੀ ਪਹਿਲਾਂ ਆਪਣੇ ਘਰ ਵਾਲੀ ਨੂੰ ਫੜਿਆ ਵੀ ਹਾਂ ਉਹਦੇ, ਤਾਂ ਜਿਹੜਾ ਤੁਹਾਡੇ ਚਾਚੇ ਦਾ ਮੁੰਡਾ ਗਾ ਉਹ ਕੀ ਕਹਿੰਦਾ ਹੁਣ, ਵੀ ਉਹ ਉਹਨੂੰ ਰੱਖਣ ਨੂੰ ਤਿਆਰ ਆ ਤੁਹਾਡੇ ਘਰ ਵਾਲੀ ਨੂੰ?
ਉਹ ਤਾਂ ਵੀਰੇ ਰੱਖਣ ਨੂੰ ਤਿਆਰ ਹੈ, ਇਹ ਨਹੀਂ ਰਹਿੰਦੀ ਉਹਦੇ।
ਕਿਉਂ ਨਹੀਂ ਰਹਿਣਾ ਚਾਹੁੰਦੀ ਹੁਣ?
ਉਹਨੂੰ ਐ ਇੱਥੇ ਵਧੀਆ ਸਾਰਾ ਕੁਝ ਮਿਲਦਾ ਸੀ ਮੰਜੇ ਤੇ ਬੈਠੀ ਨੂੰ, ਉੱਥੋਂ ਕੋਈ ਮਿਲਣਾ ਨਹੀਂ।
ਤੇ ਫਿਰ ਜਦੋਂ ਉਹਨੂੰ ਇਹ ਚੀਜ਼ਾਂ ਦਾ ਪਤਾ ਸੀ ਵੀ ਉਹ ਜਿਹੜਾ ਮੁੰਡਾ ਹੈਗਾ ਵੀ ਉਹਦੇ ਨਾਲ ਰਹਿ ਕੇ ਉਹ ਖੁਸ਼ ਨਹੀਂ ਰਹਿ ਸਕਦੀ, ਤੇ ਫਿਰ ਜਦੋਂ ਚੰਗਾ ਭਲਾ ਤੁਹਾਡਾ ਵਧੀਆ ਘਰ-ਬਾਰ ਸੀਗਾ ਹਨਾ, ਤੁਸੀਂ ਕਮਾ ਕੇ ਲਿਆ ਕੇ ਦਿੰਦੇ ਸੀ, ਫਿਰ ਉਹਨੂੰ ਉਹਦੇ ਨਾਲ ਖੇਹ ਖਾਣ ਦੀ ਕੀ ਲੋੜ ਪੈ ਗਈ?
ਬਸ ਕੀ ਪਤਾ ਭੈਣੇ, ਆਪਾਂ ਤਾਂ ਹੁਣ ਕੀ ਕਹਿ ਸਕਦੇ, ਉਹਨੇ ਆਪਦੀ ਇੱਜ਼ਤ ਆਪ ਹੀ ਘਟਾਈ ਆ ਉਹਨੇ ਹੁਣ। ਮੈਂ ਤਾਂ ਇਹ ਗੱਲ 'ਚ ਕੁਛ ਨਹੀਂ ਕਰ ਸਕਦਾ, ਨਾ ਤਾਂ ਉਹਨੂੰ ਮੈਂ ਅੱਜ ਰੱਖਾਂ ਨਾ ਕੱਲ੍ਹ ਨੂੰ ਰੱਖਾਂ। ਮੈਂ ਤਾਂ ਆਹ ਗੱਲ ਕਹੀ ਉਹਨਾਂ ਦੇ ਘਰਦਿਆਂ ਨੂੰ, ਉਹ ਕਹਿੰਦੇ ਪੰਚਾਇਤ 'ਚ ਬਹਿ ਕੇ ਇੱਕ ਵਾਰੀ ਹੋਰ ਵੇਖ ਲੈਂਦੇ ਹਾਂ। ਮੈਂ ਕਿਹਾ ਪੰਚਾਇਤਾਂ ਵੀ ਕੀ ਕਰਨਗੀਆਂ, ਮੈਂ ਕਿਹਾ ਸਾਥੋਂ ਤਾਂ ਥਾਂ ਥਾਂ ਬਈ ਆਪਦੀ ਬੇਇੱਜ਼ਤੀ ਕਰਾਈ ਦੀ ਨਹੀਂ, ਨਾ ਅਸੀਂ ਕਿਤੇ ਇਹੋ ਜਿਹਾ ਕੰਮ ਕੀਤਾ ਜ਼ਿੰਦਗੀ 'ਚ, ਨਾ ਅਸੀਂ ਕਰਨਾ ਇਹੋ ਜਿਹਾ।
ਵਿਆਹ ਨੂੰ ਮੇਰੇ ਵੱਲ।
ਬੱਚਾ ਹੈਗਾ ਤੁਹਾਡੇ?
ਵਿਆਹ ਨੂੰ ਕਿੰਨਾ ਟਾਈਮ ਹੋਇਆ?
ਬੱਚਾ ਤਾਂ ਵੀ ਹੈਗਾ ਇੱਕ ਹੈਗਾ।
ਠੀਕ ਹੈ, ਤੇ ਫਿਰ ਤੁਸੀਂ ਬੱਚੇ ਦਾ ਕੀ ਕਰੋਗੇ ਹੁਣ?
ਬੱਚਾ ਵੀਰੇ ਮੈਂ ਤਾਂ ਰੱਖ ਲੂੰਗਾ ਬਸ।
ਗੱਲ।
ਅੱਛਾ, ਵਿਆਹ ਨੂੰ ਕਿੰਨਾ ਚਿਰ ਹੋ ਗਿਆ?
ਵਿਆਹ ਨੂੰ ਵੀਰੇ ਹੋ ਗਿਆ ਸਾਡੇ ਬਹੁਤ ਵਾਹਵਾ ਟਾਈਮ ਹੋ ਗਿਆ।
ਅੱਛਾ, ਉਦੋਂ ਤੋਂ ਵੀ ਗਲਤ ਸੀਗੀ?
ਮੰਨ ਕੇ ਚਲੋ ਪਤਾ ਨਹੀਂ, ਇੰਨਾ ਤਾਂ ਨਹੀਂ ਮੈਨੂੰ ਪਤਾ, ਮੈਨੂੰ ਤਾਂ ਹੁਣ ਪਤਾ ਲੱਗਿਆ ਜੀ ਥੋੜੇ ਟਾਈਮ ਬਾਅਦ ਹੀ।
ਠੀਕ ਹੈ, ਤੇ ਤੁਹਾਨੂੰ ਵੀ ਕਿੱਦਾਂ ਪਤਾ ਲੱਗਿਆ, ਇਹਨਾਂ ਦੀ ਗੱਲਬਾਤ ਕਿਵੇਂ ਹੋਈ, ਕਿਵੇਂ ਤੁਹਾਨੂੰ ਪਤਾ ਲੱਗਿਆ, ਜਾਂ ਕੋਈ ਸ਼ੱਕ ਹੋਇਆ, ਤੁਹਾਨੂੰ ਕਿਸੇ ਨੇ ਦੱਸਿਆ, ਕਿਵੇਂ ਪਤਾ ਲੱਗਿਆ?
ਵੀਰੇ ਮੈਂ ਫੋਨ ਤੇ ਫੜੀ ਆ, ਰਾਤ ਨੂੰ ਰਜਾਈ 'ਚ ਪਈ ਗੱਲ ਕਰੀ ਜਾਂਦੀ ਸੀ।
ਠੀਕ ਹੈ, ਤੇ ਤੁਹਾਨੂੰ ਕਿੱਦਾਂ ਸ਼ੱਕ ਹੋਇਆ, ਕਿਵੇਂ ਪਤਾ ਲੱਗਿਆ, ਇਹਨਾਂ ਦੀ ਗੱਲਬਾਤ ਕਿਵੇਂ ਹੋਈ, ਤੁਹਾਨੂੰ ਇਹਦੇ ਬਾਰੇ ਕੁਝ ਪਤਾ?
ਮੈਂ ਬਈ ਕੰਮ 'ਤੇ ਜਾਂਦਾ ਹੁੰਦਾ ਸੀ।
ਵੀਰੇ ਪਤਾ ਕੀ ਚੱਕਰ ਸੀ, ਮੈਂ ਲੱਗਿਆ ਸੀ ਕੰਮ ਤੇ, ਜਿਹੜਾ
ਅੱਛਾ ਜੀ।
ਮੇਰੇ ਕੋਲ ਟਾਈਮ ਨਹੀਂ ਹੁੰਦਾ।
ਮੇਰਾ ਮੰਮੀ ਡੈਡੀ ਆ ਉਹਦਾ ਨਕਲ ਲੈਂਦਾ, ਵਿਚਾਰੇ ਬੁੱਢੇ ਹੀ ਹੋਏ ਪਿਆ ਮੰਨ ਕੇ ਚੱਲ। ਮੇਰੀ ਮੰਮੀ ਵੀ ਮੰਜੇ ਤੇ ਬੈਠੀ ਰਹਿੰਦੀ ਆ, ਮੇਰਾ ਡੈਡੀ ਵੀ, ਮੈਂ ਹੀ ਆ ਇਕੱਲਾ। ਤੇ ਇਹ ਉਹਨਾਂ ਦਾ ਫਾਇਦਾ ਚੱਕ ਗਈ ਇਹ। ਤੇ ਮੰਨ ਕੇ ਚੱਲ ਇਹ ਉਹ ਮੁੰਡੇ ਦੇ ਕਬੂਤਰ ਰੱਖੇ ਹੋਏ ਸੀ, ਉਹ ਕੋਠੇ ਤੇ ਕਬੂਤਰ ਕਬੂਤਰ ਛੱਡਦਾ ਸੀ। ਉਹ ਇਹਨੂੰ ਕਹਿੰਦੇ ਆਪਦਾ ਆਪਦਾ ਹੀ ਹੁੰਦਾ ਨਾ।
ਹੂੰ।
ਮੈਂ ਕਿਹਾ ਉਹਦੀ ਮੰਮੀ ਘਰੇ ਨਹੀਂ ਹੁੰਦੀ ਨਾ, ਤੂੰ ਚੱਲ ਚਾਹ ਚੂਹ ਬਣਾ ਦਿਆ ਕਰ ਤੇ ਬਣਾ ਕੇ ਦੇ ਦਿਆ ਕਰ, ਤੇ ਚਾਹ ਬਣਾ ਦਿਆ ਕਰਨ, ਪੀ ਲਿਆ ਕਰੇ ਉਹ।
ਹੂੰ।
ਮੈਨੂੰ ਨਹੀਂ ਸੀ ਪਤਾ ਆਹ ਗੱਲ ਆ।
ਹੂੰ।
ਤੇ ਫਿਰ ਥੋੜ੍ਹੇ ਦਿਨ ਮੈਂ ਵੇਖਿਆ ਇਹਨਾਂ ਦੇ ਮੂੰਹ ਕੰਨੀ, ਫਿਰ ਵਿੱਚੋਂ ਵਿੱਚ ਗੱਲ ਉੱਡੀ ਗਈ ਹਨਾ।
ਵਿੱਚੋਂ ਵਿੱਚ ਇਹਨਾਂ ਦੀ ਗੱਲ ਹੋ ਗਈ।
ਤੇ ਪਤਾ ਕੀ ਚੱਕਰ ਹੋਇਆ ਮੁੜ ਕੇ ਯਾਰ, ਮੈਂ ਕਿਹਾ ਨਾ ਬਹੁਤ ਟਾਈਮ ਵੇਖਿਆ ਮੈਂ ਵਿੱਚੋਂ ਵਿੱਚ ਹੀ ਜਾਂਦਾ ਨਾ, ਤੇ ਇਹ ਨਾ ਸਾਨੂੰ ਨੀਂਦ ਦੀਆਂ ਗੋਲੀਆਂ ਪਾ ਲਿਆ ਕਰੇ। ਉਹ ਤੜਕੇ ਉੱਠਿਆ ਕਰੇ, ਸਾਥ ਉੱਠੇ ਨਾ ਜਾਇਆ ਕਰੇ ਤੜਕੇ ਸਿੱਧਿਆਂ ਹੋਰ ਹੀ ਭਾਵੇਂ ਅੱਗੇ ਦਾ।
ਸਹੀ ਹੈ, ਸਹੀ।
ਮੈਂ ਕਿਹਾ ਇੰਨਾ ਵਧੀਆ ਉੱਠੀ ਤੇ ਐਨਰਜੀ 'ਚ, ਹੁਣ ਸਾਥ ਉੱਠਿਆ ਨਹੀਂ ਜਾਂਦਾ ਸੀ ਤੜਕੇ। ਦੋ ਤਿੰਨ ਵਾਰੀ ਬਹੁਤ ਵਾਰੀ ਹੋਇਆ ਸਾਡੇ ਨਾਲ, 2 ਹਫ਼ਤੇ ਹੋ ਗਏ ਸਾਨੂੰ ਵੇਖੀ ਜਾਂਦੇ ਨੂੰ। ਫਿਰ ਇੱਕ ਸਾਡੇ ਮੋਹਰਾ ਕੱਢਿਆ ਹੋਇਆ ਸੀ, ਉੱਥੇ ਗੱਲਾਂ ਕਰੀ ਜਾਂਦੇ ਸੀ। ਮੈਂ 1 ਵਜੇ ਘਰੇ ਆਇਆ ਸੀ ਰੋਟੀ ਖਾਣ, ਤੇ ਮੋਹਰੇ ਵੇਖਦੀ ਮੈਂ ਵੇਖਿਆ ਇਹਨਾਂ ਨੂੰ ਤੇ ਇਹਨਾਂ ਦੀਆਂ ਗੱਲਾਂ ਚੱਲੀ ਜਾਣ ਪੂਰੀਆਂ, ਮੈਂ ਸੁਣੀਆਂ ਖੜ ਕੇ।
ਹੂੰ।
ਤੇ ਮੈਨੂੰ ਕਹਿੰਦੀ ਇਹੋ ਜਿਹੀ ਕੋਈ ਗੱਲ ਲੈਣੀ ਆਏ ਜੋ। ਮੈਂ ਕਿਹਾ ਤੈਨੂੰ ਆਹ ਦੂਜੀ ਵਾਰ ਹੋ ਗਿਆ, ਮੈਂ ਕਿਹਾ ਹੁਣ ਮੈਂ ਨੀ ਤੈਨੂੰ ਰੱਖਦਾ, ਤੇਰਾ ਤਾਂ ਪਿੰਡ ਜਾ ਇੱਥੋਂ।
ਹੂੰ।
ਕਹਿੰਦੀ ਮੈਂ ਜਾਂਦੀ ਨੀ। ਮੈਂ ਬਹੁਤ ਕੁੱਟੀ ਵੀ ਬਹੁਤ ਆਪਾਂ ਐਂ। ਤੇ ਕਹਿੰਦੀ ਮੈਂ ਰਹਿਣਾ ਤੇਰੇ ਆ। ਮੈਂ ਕਿਹਾ ਮੈਂ ਰੱਖਣਾ ਨੀ, ਮੈਂ ਕਿਹਾ ਤੂੰ ਜਾ ਇੱਥੋਂ।
ਪੱਤੇ।
ਤੇ ਪੂਰਾ ਕੰਮ ਵਧਿਆ ਵੀ ਸਾਡਾ। ਮੁੜ ਕੇ ਸਰਪੰਚਾਂ ਸਰਪੁੰਚਾਂ ਦੇ ਘਰੇ ਜਾ ਵੜੀ ਰੋਂਦੀ ਰੋਂਦੀ।
ਗੋਲੀਆਂ ਦੇ ਪੱਤੇ।
ਇਹ ਨਸ਼ਾ ਉਹ ਵੀ ਕਰ ਸਰਪੇ ਪੀਂਦੀ ਸੀ ਉਹ। ਮੈਂ ਕਿਹਾ ਵੀ ਤੂੰ ਪੀ ਲਾ, ਮੈਂ ਕਿਹਾ ਮੇਰੀ ਕੋਈ ਗਲਤੀ ਹੀ ਨਹੀਂ।
ਅੱਛਾ।
ਤੇ ਮੁੜ ਕੇ ਗੱਲ ਉੱਡ ਗਈ, ਸਰਪੰਚ ਕੋਲ ਸੱਦ ਲੈਣਾ ਘਰਦਿਆਂ ਨੇ। ਆ ਪਹਿਲਾਂ ਵੀ ਸਰਪੰਚ ਕੋਲ ਗਏ, ਸਰਪੰਚ ਕਹਿੰਦਾ ਵੀ ਹੁਣ ਤੁਹਾਡੀ ਬਹੂ 'ਚ ਨੁਕਸ ਆ, ਮੁੰਡੇ 'ਚ ਕੋਈ ਨੁਕਸ ਨਹੀਂ।
ਹਾਂ।
ਅਗਲਾ ਕਹਿੰਦਾ ਨਾ, ਉਹ ਕਹਿੰਦੇ ਤੁਹਾਡੀ ਬਹੂ 'ਚ ਨੁਕਸ ਆ, ਇਹਦਾ ਮੁੰਡੇ ਦੀ ਕੋਈ ਗਲਤੀ ਨਹੀਂ, ਇਹਦਾ ਵਧੀਆ ਵਿਚਾਰਾ ਕੰਮ ਕਾਰ ਕਰਦਾ ਇਹ। ਕਹਿੰਦਾ ਨਾ ਤੈਨੂੰ ਵੇਹਣੇ ਕਦੋਂ ਕੰਮ ਹੀ ਕਰਦਾ ਫਿਰਦਾ ਹੁੰਦਾ ਇਹ। ਕਈ ਤਾਂ ਹੁੰਦੇ ਆ ਫਿਰਦੇ ਰਹਿੰਦੇ ਆ ਮੰਡੀਰ। ਮੈਂ ਕਿਹਾ, ਉਹ ਕਹਿੰਦੇ ਇਹ ਮੁੰਡੇ ਦੀ ਕਹਿੰਦਾ ਅਸੀਂ ਗਾਰੰਟੀ ਲੈਂਦੇ ਕੋਈ ਇਹੋ ਜਿਹਾ ਨਸ਼ਾ ਕਰਦਾ ਹੋਵੇ। ਹਾਂ, ਸਾਡੇ ਪਿੰਡ ਦੇ ਸਰਪੰਚ ਨੇ ਐਂ ਕਿਹਾ।
ਤਾਂ ਮਤਲਬ ਵੀ ਤੁਸੀਂ ਹੁਣ ਜਿਹੜਾ ਹੈਗਾ ਪੰਚਾਇਤ ਤੁਹਾਡੇ ਨਾਲ ਸਹਿਮਤ ਆ ਤੇ ਤੁਸੀਂ ਆਪਣੇ ਸਹੁਰੇ ਪਰਿਵਾਰ ਦਿਆਂ ਨੂੰ ਸੱਦਿਆ ਨਹੀਂ, ਉਹਨਾਂ ਨੂੰ ਨਹੀਂ ਦੱਸਿਆ, ਉਹਨਾਂ ਦਾ ਕੀ ਕਹਿਣਾ?
ਵੀਰੇ ਉਹਦਾ ਐਂ ਕਹਿੰਦੇ ਆ, ਉਹਦਾ ਕਹਿੰਦੇ ਸਾਡੇ ਤਾਂ ਹੱਥ ਖੜੇ ਆ, ਕਹਿੰਦੇ ਅਸੀਂ ਕੁਛ ਨਹੀਂ ਕਰ ਸਕਦੇ, ਕਹਿੰਦੇ ਭਾਵੇਂ ਸਾਡੇ ਨੂੰ ਤਾਂ ਮਾਰ ਦਿਓ, ਕਹਿੰਦੇ ਤਾਂ ਭੋਗ ਵੀ ਪਾ ਦਾਂਗੇ ਕੁੜੀ ਦਾ।
ਮੇਰੇ ਵੱਲ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਨੀਂਦ ਦੀਆਂ ਗੋਲੀਆਂ ਪਾਈਆਂ ਜਾਂਦੀਆਂ ਤੁਹਾਨੂੰ, ਵੀ ਕਿੱਦਾਂ ਸ਼ੱਕ ਹੋਇਆ ਤੁਹਾਨੂੰ?
ਸ਼ੱਕ ਵੀਰੇ ਸਾਨੂੰ ਆਇਆ ਹੋਇਆ, ਫੋਨ ਸੀ ਕਿਹੜਾ ਦਾ ਲੁਕੋਇਆ ਵੀ, ਉਹ ਤੇ ਲੱਗੀ ਸੀ ਰਿਕਾਰਡਿੰਗ, ਉਹਦੇ ਤੇ ਮੈਂ ਸੁਣਿਆ ਉਹ ਕਹਿੰਦਾ ਸੀ ਮੈਂ ਇੱਥੇ ਗੋਲੀਆਂ ਰੱਖ ਕੇ ਜਾਊਂਗਾ, ਤੂੰ ਚੱਕ ਲਈ।
ਹੂੰ।
ਤੇ ਐਂ ਤੇ ਪੱਤੇ ਵੀ ਮੈਨੂੰ ਲੱਭ ਗਏ ਸੀ, ਉੱਥੇ ਹੀ ਪਏ ਸੀ, ਮੋਹਰੇ ਦੇ ਥੱਲੇ ਹੀ ਪਏ ਸੀ ਪੱਤੇ ਵੀ, ਤੇ ਪੱਤਿਆਂ ਤੋਂ ਪਤਾ ਲੱਗਿਆ ਮੈਨੂੰ ਸਾਨੂੰ ਗੋਲੀਆਂ ਪਾਉਂਦੀ ਸੀ ਇਹ। ਸਾਨੂੰ ਨਹੀਂ ਪਤਾ ਸੀ। ਐਂ ਨੂੰ ਪਤਾ ਮੇਰੇ ਬੇਬੇ ਬਾਪੂ ਵੀ ਤਾਂ ਹੀ ਮੰਜੇ ਤੇ ਪੈ ਗਏ ਹੁਣ ਵੱਧ ਨਹੀਂ, ਅੱਗੇ ਵਧੀਆ ਗੱਲਾਂ ਬਾਤਾਂ ਕਰਦੇ ਸੀ ਉਹ।
ਬਿਲਕੁਲ। ਹੂੰ।
ਉਹ ਵਿਚਾਰੇ ਹੁਣ ਉੱਦੇ ਦੇ ਸੁੱਤੇ ਹੀ ਪਏ ਰਹਿੰਦੇ ਆ ਉਹ।
ਠੀਕ ਹੈ, ਤੇ ਯਾਨੀ ਵੀ ਹੁਣ ਤੁਸੀਂ ਇਹ ਚਾਹੁੰਦੇ ਆ ਵੀ ਉਹ ਤੁਹਾਡੇ ਚਾਚੇ ਦੇ ਮੁੰਡੇ ਦੇ ਘਰੇ ਹੀ ਰਹੇ, ਵੀ ਤੁਸੀਂ ਉਹਨੂੰ ਆਪਦੇ ਘਰੇ ਨਹੀਂ ਰੱਖਣਾ ਚਾਹੁੰਦੇ?
ਮੈਂ ਤਾਂ ਨਹੀਂ ਰੱਖਣਾ ਚਾਹੁੰਦਾ ਜੀ, ਮੈਂ ਆਪਣੇ ਤਾਂ ਹੱਥ ਖੜੇ ਆ ਜੀ। ਆਪਾਂ ਤਾਂ ਉਹਦੇ ਮਾਂ ਪਿਓ ਨੂੰ ਵੀ ਕਹਿਤਾ, ਮੈਂ ਕਿਹਾ ਤੁਸੀਂ ਆਪਦੀ ਕੁੜੀ ਲੈ ਜਾਓ ਵੀ ਆਪਾਂ ਨਹੀਂ ਰੱਖਣੀ। ਉਹ ਕਹਿੰਦੇ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਭਾਵੇਂ ਸਾਡੇ ਨੂੰ ਤਾਂ ਭਾਵੇਂ ਨਹਿਰ 'ਚ ਧੱਕਾ ਦੇ ਦਿਓ, ਕਹਿੰਦੇ ਕੁੜੀ ਨੂੰ। ਇਹਦਾ ਮਾਂ ਪਿਓ ਐਂ ਕਹਿੰਦਾ।
ਯਾਨੀ ਤੁਸੀਂ ਆਪਣਾ ਮਨ ਬਣਾ ਲਿਆ ਵੀ ਤੁਸੀਂ ਉਹਨੂੰ ਨਹੀਂ ਰੱਖਣਾ ਤੇ ਜਿਹੜਾ ਬੱਚਾ ਤੁਹਾਡਾ ਉਹ ਤੁਸੀਂ ਆਪਦੇ ਕੋਲ ਹੀ ਰੱਖੋਗੇ।
ਹਾਂ, ਉਹਦਾ ਮੈਂ ਰੱਖ ਲੂੰਗਾ ਜੀ, ਉਹਦਾ ਮੈਨੂੰ ਕੋਈ ਚੱਕਰ ਨਹੀਂ। ਉਹਦੇ ਉਹ ਰਹਿੰਦੀ ਨਹੀਂ ਹੁਣ, ਮੈਨੂੰ ਪਤਾ ਉਹ ਨਸ਼ਾ ਨੁਸ਼ਾ ਕਰਦਾ ਜੀ ਉਹ।
ਮੈਨੂੰ ਸਮਝ ਨਹੀਂ ਆ ਰਹੀ ਇੱਕ ਗੱਲ ਦੀ ਵੀ ਜਦੋਂ ਉਹਨੂੰ ਪਤਾ ਸੀ ਵੀ ਉਹ ਨਸ਼ਾ ਪੱਤਾ ਕਰਦਾ, ਫਿਰ ਉਹੋ ਜਿਹੇ ਇਨਸਾਨ ਦੇ ਨਾਲ ਖੇਹ ਖਾਣ ਦਾ ਕੀ ਮਤਲਬ ਬਣਿਆ?
ਕੀ
ਵੀ ਤੁਸੀਂ ਉਹਨੂੰ ਤੁਹਾਡੇ ਬੱਚੇ ਦਾ ਵਾਸਤਾ ਨਹੀਂ ਦਿੱਤਾ ਵੀ ਆਪਣੇ ਬੱਚੇ ਦੀ ਜ਼ਿੰਦਗੀ ਬਰਬਾਦ ਹੋ ਜੂ, ਕਿਉਂਕਿ ਇਦਾਂ ਤਾਂ ਔਖਾ ਹੀ ਬਹੁਤ ਹੋ ਜਾਣਾ ਜੇ ਦੇਖਿਆ ਜਾਵੇ ਤਾਂ, ਵੀ ਤੁਹਾਡੇ ਗਵਾਂਢ ਆ ਹਨਾ, ਜਿਵੇਂ ਤੁਸੀਂ ਦੱਸਿਆ ਵੀ ਤੁਹਾਡੇ ਸਕੇ ਚਾਚੇ ਦਾ ਪੁੱਤ ਆ, ਉਹਦੇ ਘਰੇ ਜੇ ਉਹ ਤੁਹਾਡੇ ਘਰ ਵਾਲੀ ਰਹੂਗੀ, ਤੁਸੀਂ ਬਰਦਾਸ਼ਤ ਕਰ ਲਓਗੇ ਇਹ ਚੀਜ਼?
ਪਤਾ ਨਹੀਂ ਵੀਰੇ, ਉਹਦਾ ਹੁਣ ਰੱਬ ਨੂੰ ਹੀ ਪਤਾ ਹੈ, ਆਪਦਾ ਹੀ ਸੋਚੇ ਹੁਣ। ਆਪਾਂ ਤਾਂ ਰੱਖਣੀ ਚਾਹੁੰਦੇ ਨਹੀਂ ਜਵਾਕ, ਆਪਾਂ ਆਪਦਾ ਕੋਲ ਰੱਖਾਂਗੇ, ਸ਼ੌਂਕ ਵੀ ਪੂਰੇ ਕਰਾਂਗੇ ਮੁੰਡੇ ਦੇ, ਇਹੋ ਜਿਹੀ ਵੀ ਕੋਈ ਗੱਲ ਨਹੀਂ। ਕਿਹੜਾ ਕੋਈ ਮੰਗਿਆ ਕਰੂ ਉਹ ਵੀ ਮਿਲਿਆ ਕਰੂ। ਇੱਧਰ ਨੂੰ ਮਿਲਦੀ ਸੀ ਮੰਜੇ ਤੇ ਬੈਠੀ ਨੂੰ ਵਧ ਜਾ ਰੋਹ ਮਾਰਦੀ ਸੀ ਇੱਥੇ। ਹੁਣ ਵਧ ਜਾ ਮੈਂ ਤਾਂ ਕਹਿੰਦਾ ਮੇਰੇ ਨਾਲ ਖਹਿੜਾ ਸੁੱਟ ਗਿਆ, ਕਿੰਨੇ ਕਰੀ ਵੀ ਮੈਂ ਕਿਸੇ ਪਿੱਛੇ ਸਿਰ ਪੜਾਊਂਗਾ ਆਪਦੇ।
ਬਿਲਕੁਲ, ਤਾਂ ਮਤਲਬ ਤੁਹਾਨੂੰ ਲੱਗਦਾ ਵੀ ਤੁਸੀਂ ਜਿਹੜਾ ਇਹ ਫੈਸਲਾ ਲਿਆ ਵੀ ਉਹਨੂੰ ਤਲਾਕ ਨਾ ਦੇ ਕੇ ਸਗੋਂ ਉਹਨੂੰ ਉਸੇ ਘਰ ਦੇ ਵਿੱਚ ਭੇਜਣਾ ਜਿਹਦੇ ਨਾਲ ਉਹ ਖੇਹ ਖਾਂਦੀ ਫਿਰਦੀ ਸੀ ਜਾਂ ਗਲਤ ਸੀ, ਨਜਾਇਜ਼ ਸੰਬੰਧ ਸੀ, ਵੀ ਤੁਸੀਂ ਸਹੀ ਫੈਸਲਾ ਲਿਆ ਇਹ?
ਹਾਂਜੀ, ਆਪਾਂ ਸਹੀ ਆ ਦੇ ਕਾਨੂੰਨਾਂ ਦੇ, ਭਾਵੇਂ ਆਪਾਂ ਨੂੰ ਤਾਂ ਕਿੱਥੇ ਮਰਜ਼ੀ ਲੈ ਜਾਣ, ਆਪਾਂ ਧੌਣ ਵੀ ਵਢਾ ਦਾਂਗੇ ਆਪਦੇ ਅਸੂਲਾਂ ਦੇ, ਸਹੀ ਆ ਆਪਾਂ। ਆਪਾਂ ਨਹੀਂ ਉਹ ਰੱਖਣੀ ਕੁੜੀ ਭਾਵੇਂ ਕਿੰਨਾ
ਤਾਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਮਾਜ ਨੂੰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਜੀ ਐਂ ਕਹਿਣਾ ਚਾਹਣਾ, ਅੱਜ ਕੱਲ੍ਹ ਬਈ ਕਈ ਆਪਾਂ ਐਂ ਵੀ ਨਹੀਂ ਕਹਿ ਸਕਦੇ ਇੱਕੋ ਜਿਹੀਆਂ ਉਂਗਲਾਂ ਨਹੀਂ ਹੁੰਦੀਆਂ, ਚਾਰੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਇਹੋ ਜਿਹੀਆਂ ਔਰਤਾਂ ਬਾਰੇ ਜਾਂ ਕੁੜੀਆਂ ਬਾਰੇ ਹਨਾ, ਜਿਹੜੀਆਂ ਵਿਆਹ ਤੋਂ ਬਾਅਦ ਇਹੋ ਜਿਹੇ ਕਦਮ ਚੁੱਕਦੀਆਂ, ਇਹੋ ਜਿਹੀਆਂ ਗਲਤੀਆਂ ਕਰਦੀਆਂ?
ਮੈਂ ਤਾਂ ਵੀਰੇ ਐਂ ਕਹਿਣਾ ਚਾਹਣਾ, ਆਪਾਂ ਹੁਣ ਸਾਰਿਆਂ ਨੂੰ ਤਾਂ ਕਹਿ ਨਹੀਂ ਸਕਦੇ, ਇੱਕੋ ਜਿਹੇ ਨਹੀਂ ਹੁੰਦੇ ਸਾਰੇ, ਕਈ ਵਧੀਆ ਵੀ ਹੁੰਦੇ ਨੇ ਘਰਾਂ ਵਾਲਿਆਂ ਨਾਲ, ਕਈ ਮਾੜੀਆਂ ਵੀ ਹੁੰਦੇ ਨੇ।
ਹੂੰ।
ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਅੱਜ ਕੱਲ੍ਹ ਵੀ ਆਪਦੀ ਜ਼ਿੰਦਗੀ ਨਾ ਖਰਾਬ ਕਰੋ ਕਿਸੇ ਦੇ ਪਿੱਛੇ ਲੱਗ ਕੇ ਨਾ।
ਹੂੰ।
ਤੇ ਆਪਦੀ ਇੱਜ਼ਤ ਨਾ ਘਟਾਓ ਘਰੇ, ਆਪਦੇ ਸਹੀ ਰਹੋ, ਤੁਹਾਡੀ ਵਧੀਆ ਤੁਹਾਡੇ ਘਰ ਦਾ ਘਰ ਵਾਲਾ ਪਿਆਰ ਕਰਦਾ ਤੁਹਾਨੂੰ, ਉਹਦੀ ਇੱਜ਼ਤ ਬਣਾ ਕੇ ਰੱਖੋ। ਆਪਾਂ ਤਾਂ ਆਹੀ ਗੱਲ ਕਹਿਣਾ ਚਾਹੁੰਦੇ ਹਾਂ ਵੀਰੇ, ਐਵੇਂ ਥਾਂ ਥਾਂ ਮੂੰਹ ਮਾਰਨ ਦਾ ਕੋਈ ਫਾਇਦਾ ਨਹੀਂ।
ਬਿਲਕੁਲ।
ਹਾਂਜੀ, ਠੀਕ ਹੋ ਜੀ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ Jaspreet Kaur ਤੁਹਾਡੇ ਸਾਹਮਣੇ ਇੱਕ ਨਵਾਂ ਮੁੱਦਾ ਲੈ ਕੇ ਹਾਜ਼ਰ ਹਾਂ। ਹਾਂਜੀ, ਤਾਂ ਤੁਸੀਂ ਇਸ ਵੀਰ ਦੀ ਜਿਹੜੀ ਹੈਗੀ ਆ ਸਾਰੀ ਗੱਲਬਾਤ ਸੁਣੀ ਆ, ਤਾਂ ਇਸ ਵੀਰ ਦਾ ਕਹਿਣਾ ਕਿ ਇਹਨਾਂ ਦੀ ਜਿਹੜੀ ਘਰਵਾਲੀ ਆ ਉਹਦੇ ਨਜਾਇਜ਼ ਸੰਬੰਧ ਨੇ ਉਹਦੇ ਸਕੇ ਚਾਚੇ ਦੇ ਪੁੱਤ ਦੇ ਨਾਲ। ਤੇ ਅੱਜ ਜਿਹੜਾ ਹੈਗਾ ਵੀਰ ਨੇ ਪੰਚਾਇਤ ਦੇ ਵਿੱਚ ਸਪੈਸ਼ਲੀ ਮੀਡੀਆ ਨੂੰ ਵੀ ਇਸੇ ਕਰਕੇ ਸੱਦਿਆ ਸੀ ਵੀ ਸਭ ਦੇ ਸਾਹਮਣੇ ਆਪਣੀ ਘਰਵਾਲੀ ਨੂੰ ਉਹਦੇ ਨਾਲ ਹੀ ਤੋਰ ਦਿੱਤਾ। ਇਹਨਾਂ ਦਾ ਕਹਿਣਾ ਕਿ ਮੈਂ ਹੁਣ ਉਹਨੂੰ ਘਰ ਵਿੱਚ ਨਹੀਂ ਰੱਖਣਾ, ਕਿਉਂਕਿ ਇੱਕ ਦੋ ਵਾਰ ਸਮਝਾਉਣ ਤੋਂ ਬਾਅਦ ਵੀ ਉਹ ਨਹੀਂ ਟਲੀ। ਤਾਂ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਵੀ ਔਰਤਾਂ ਨੂੰ ਜਿਹੜਾ ਹੈਗਾ ਹਨਾ ਵੀ ਜਦੋਂ ਆਪਣਾ ਬੰਦਾ ਸਾਰਾ ਦਿਨ ਕੰਮ ਤੇ ਰਹਿੰਦਾ, ਤੜਕੇ ਜਾਂਦਾ, ਆਥਣੇ ਵੜਦਾ, ਉਹ ਆਪਾਂ ਨੂੰ ਹਰੇਕ ਚੀਜ਼ ਲਿਆ ਕੇ ਦੇ ਰਿਹਾ, ਜਿਹੜੀ ਚੀਜ਼ ਵੀ ਆਪਾਂ ਮੰਗਦੇ ਆ ਉਹ ਹਰੇਕ ਚੀਜ਼ ਆਪਾਂ ਨੂੰ ਹਾਜ਼ਰ ਕਰਦਾ, ਉਹ ਸਾਰਾ ਦਿਨ ਕੰਮ ਤੋਂ ਥੱਕਿਆ ਆਉਂਦਾ, ਵੀ ਆਪਾਂ ਨੂੰ ਚਾਹੀਦਾ ਵੀ ਆਪਾਂ ਜਿਹੜੀ ਹੈਗੀ ਆ ਉਹਨੂੰ ਇੱਦਾਂ ਉਹਦੇ ਅੱਖੀਂ ਘੱਟਾ ਨਾ ਪਾਈਏ, ਠੀਕ ਹੈ, ਵੀ ਇੱਦਾਂ ਨਹੀਂ ਕਰਨਾ ਚਾਹੀਦਾ ਜਿਨ੍ਹਾਂ ਦੇ ਘਰ ਵਾਲੇ ਉਹਨਾਂ ਤੇ ਵਿਸ਼ਵਾਸ ਕਰਦੇ ਆ। ਤਾਂ ਉਮੀਦ ਆ ਤੁਹਾਨੂੰ ਵੀਡੀਓ ਜਿਹੜੀ ਹੈਗੀ ਆ ਉਹ ਪਸੰਦ ਆਈ ਹੋਊਗੀ, ਤੇ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।